ਅਸੀਂ ਅੱਜ ਇਹਨਾਂ ਮੁਲਕਾਂ ਵਿੱਚ ਆਏ ਹਾਂ, ਉਹੀ ਜ਼ਾਲਮ ਹਥੌੜੇ, ਉਹੀ ਜ਼ਾਲਮ ਹਰਕਾਰੇ ਸਾਡੇ ਪਿੱਛੇ ਇੱਥੇ ਤੱਕ ਵੀ ਪਹੁੰਚਣ ਦੀ ਜਿਹੜੀ ਆ ਉਹ ਹਿਕਮਤ ਕਰ ਰਹੇ ਨੇ। ਉਹਨਾਂ ਨੇ ਸਾਡਾ ਵੀਰ hardeepsinghnijjar ਪਿਛਲੇ ਸਮੇਂ ਵਿੱਚ ਇਸ ਗੱਲ ਆਪਣੀ ਪ੍ਰਾਪਤੀ ਵਜੋਂ ਸਾਡੇ ਤੋਂ ਖੋਹਿਆ। ਉਸ ਸਿੰਘ ਦੀ ਸ਼ਹੀਦੀ ਇਹ ਰੰਗ ਲਿਆਈ ਹੈ ਕਿ ਅੱਜ ਸਾਰੀ ਦੁਨੀਆ ਨੂੰ ਪਤਾ ਲੱਗ ਰਿਹਾ ਕਿ ਸਿੱਖ ਕੌਣ ਨੇ, ਸਿੱਖਾਂ ਦੀਆਂ ਮੁਸ਼ਕਲਾਤ ਕੀ ਨੇ, ਸਿੱਖ ਕਿਹੋ ਜਿਹਾ ਜੀਵਨ ਜਿਉਣਾ ਚਾਹੁੰਦੇ ਨੇ। ਖਾਲਸਾ ਜੀ, ਅੱਜ ਦੁਨੀਆ ਤੁਹਾਡੇ ਵੱਲ ਦੇਖ ਰਹੀ ਹੈ। ਦੁਨੀਆ ਅੱਜ ਉਲਝੀ ਹੋਈ ਹੈ ਕਿ ਦੁਨੀਆ ਵਿੱਚ ਬੰਦੇ ਦੇ ਜੀਣ ਲਈ ਕਿਹੜਾ ਸਿਧਾਂਤ ਹੈ ਜਿਹੜਾ ਬਹੁਤ ਜ਼ਿਆਦਾ ਕੁਦਰਤੀ ਤੇ ਪਰਫੈਕਟ ਹੈ। ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਮਹੀਨਾ ਸਾਡੀ ਕੌਮ ਦੇ ਅਸੀਂ ਸਥਾਪਨਾ ਦਿਵਸ ਦੇ ਮਹੀਨੇ ਵਜੋਂ ਜਾਣਦੇ ਹਾਂ। ਇਸ ਮਹੀਨੇ ਕਲਗੀਧਰ ਦਸ਼ਮੇਸ਼ ਪਿਤਾ ਨੇ ਖਾਲਸਾ ਪੰਥ ਦੀ ਸਾਜਣਾ ਕਰਕੇ ਦੁਨੀਆ ਤੇ ਇੱਕ ਨਿਆਰਾ ਪੰਥ ਆਜ਼ਾਦ ਕੀਤਾ, ਜਿਸ ਪੰਥ ਨੇ ਆਪਦੇ ਜਨਮ ਤੋਂ ਲੈ ਕੇ ਜ਼ਾਲਮਾਂ ਦੇ ਮੂੰਹ ਮੋੜਨੇ ਸ਼ੁਰੂ ਕੀਤੇ। ਅਨੰਦਪੁਰ ਸਾਹਿਬ ਦੀਆਂ ਪਹਾੜੀਆਂ ਤੋਂ ਸ਼ੁਰੂ ਹੋਈ ਇਹ ਯਾਤਰਾ ਅੱਜ ਖਾਲਸਾਈ ਜਾਹੋ ਜਲਾਲ ਸਾਰੀ ਦੁਨੀਆ ਵਿੱਚ ਪਸਰ ਰਿਹਾ ਹੈ। ਸਾਡੇ ਹਿੱਸੇ ਇਹ ਗੱਲ ਆਈ ਹੈ ਕਿ ਅਸੀਂ ਇਸ ਮੁਲਕ ਵਿੱਚ ਆਏ, ਪਰ ਅਸੀਂ ਉਸ ਜੰਗੇ ਆਜ਼ਾਦੀ ਦੀ ਸ਼ੁਰੂਆਤ ਤੋਂ ਲੈ ਕੇ ਅੱਜ ਆਪਦੇ ਹਿੱਸੇ ਦੀ ਜੋ ਲੜਾਈ ਲੜ ਰਹੇ ਹਾਂ, ਜੋ ਹਿੱਸਾ ਪਾ ਰਹੇ ਹਾਂ, ਇਹ ਸਾਡੇ ਲਈ ਇੱਕ ਮਾਣ ਵਾਲੀ ਗੱਲ ਆ। ਜਿਵੇਂ ਦਸਵੇਂ ਪਾਤਸ਼ਾਹ ਨੇ ਆਪਣਾ ਸਫ਼ਰ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਸ੍ਰੀ ਨੰਦੇੜ ਸਾਹਿਬ ਤੱਕ ਆਪਦੀ ਜੀਵਨ ਲੀਲਾ ਜਿਹੜੀ ਸੰਪੂਰਨ ਕੀਤੀ, ਤੇ ਉਹਨਾਂ ਦੇ ਮਗਰ ਹੀ ਜਿਹੜੇ ਜ਼ਾਲਮ ਸੀ ਉਹ ਵੀ ਇਦਾਂ ਹੀ ਪਿੱਛਾ ਕਰਦੇ ਰਹੇ। ਇਸ ਚੀਜ਼ ਨੂੰ ਇਦਾਂ ਦੇਖੋ ਕਿ ਅਸੀਂ ਅੱਜ ਇਹਨਾਂ ਮੁਲਕਾਂ ਵਿੱਚ ਆਏ ਹਾਂ, ਉਹੀ ਜ਼ਾਲਮ ਹਥੌੜੇ, ਉਹੀ ਜ਼ਾਲਮ ਹਰਕਾਰੇ ਸਾਡੇ ਪਿੱਛੇ ਇੱਥੇ ਤੱਕ ਵੀ ਪਹੁੰਚਣ ਦੀ ਜਿਹੜੀ ਆ ਉਹ ਹਿਕਮਤ ਕਰ ਰਹੇ ਨੇ। ਉਹਨਾਂ ਨੇ ਸਾਡਾ ਵੀਰ hardeepsinghnijjar ਪਿਛਲੇ ਸਮੇਂ ਵਿੱਚ ਇਸ ਗੱਲ ਆਪਣੀ ਪ੍ਰਾਪਤੀ ਵਜੋਂ ਸਾਡੇ ਤੋਂ ਖੋਹਿਆ, ਪਰ ਉਹਦਾ ਇਵਜ਼ ਇਹ ਹੋਇਆ ਕਿ ਖਾਲਸਾ ਜੀ ਦੀ ਹੋਂਦ, ਖਾਲਸਾ ਜੀ ਦੀ ਤਹਿਜ਼ੀਬ ਦੇ ਜਿਹੜੇ ਨਗਾਰੇ ਨੇ ਉਹ ਦੁਨੀਆ ਵਿੱਚ ਹੋਰ ਉੱਚੇ ਵੱਜਣੇ ਸ਼ੁਰੂ ਹੋਏ ਨੇ। ਉਸ ਸਿੰਘ ਦੀ ਸ਼ਹੀਦੀ ਇਹ ਰੰਗ ਲਿਆਈ ਹੈ ਕਿ ਅੱਜ ਸਾਰੀ ਦੁਨੀਆ ਨੂੰ ਪਤਾ ਲੱਗ ਰਿਹਾ ਕਿ ਸਿੱਖ ਕੌਣ ਨੇ, ਸਿੱਖਾਂ ਦੀਆਂ ਮੁਸ਼ਕਲਾਤ ਕੀ ਨੇ, ਸਿੱਖ ਕਿਹੋ ਜਿਹਾ ਜੀਵਨ ਜਿਉਣਾ ਚਾਹੁੰਦੇ ਨੇ, ਉਹਨਾਂ ਨੂੰ ਕੌਣ ਰੋਕ ਰਿਹਾ, ਉਹਨਾਂ ਦੇ ਆਪਦੇ ਕੀ ਅਕੀਦੇ ਨੇ, ਉਹ ਕਿੱਦਾਂ ਦੀ ਕੌਮ ਹੈ। ਸੋ ਇਹ ਜਾਣਨ ਲਈ ਜਿਹੜੀ ਦੁਨੀਆ ਉਤਸੁਕ ਹੋਈ ਹੈ, ਉਹਦੇ ਵਿੱਚ ਆਪਣਾ ਫਰਜ਼ ਹੋਰ ਜ਼ਿਆਦਾ ਵੱਧ ਜਾਂਦਾ। ਅਸੀਂ ਆਪਣੇ ਆਪ ਨੂੰ ਵੱਧ ਜ਼ਿੰਮੇਵਾਰ ਬਣਾਈਏ, ਆਪਣੇ ਆਪ ਨੂੰ ਵੱਧ ਸੁਹਿਰਦ ਬਣਾਈਏ।
ਦੂਜੇ ਸ਼ਬਦਾਂ ਵਿੱਚ ਆਪਣੇ ਆਪ ਨੂੰ ਵੱਧ ਗੁਰੂ ਦੇ ਲਾਗੇ ਹੋ ਕੇ ਰਹਿਣ ਦੀ ਤਹਿਜ਼ੀਬ ਸਿੱਖੀਏ। ਗੁਰੂ ਘਰ ਜਾ ਕੇ ਜੋ ਅਸੀਂ ਸਿੱਖਿਆ ਗ੍ਰਹਿਣ ਕਰਦੇ ਹਾਂ, ਉਹਨੂੰ ਆਪਣੇ ਅਮਲ ਵਿੱਚ ਲਿਆਉਣ ਦੇ ਯਤਨ ਕਰੀਏ। ਖਾਲਸਾ ਜੀ, ਅੱਜ ਦੁਨੀਆ ਤੁਹਾਡੇ ਵੱਲ ਦੇਖ ਰਹੀ ਹੈ। ਦੁਨੀਆ ਅੱਜ ਉਲਝੀ ਹੋਈ ਹੈ ਕਿ ਦੁਨੀਆ ਵਿੱਚ ਬੰਦੇ ਦੇ ਜੀਣ ਲਈ ਕਿਹੜਾ ਸਿਧਾਂਤ ਹੈ ਜਿਹੜਾ ਬਹੁਤ ਜ਼ਿਆਦਾ ਕੁਦਰਤੀ ਤੇ ਪਰਫੈਕਟ ਹੈ। ਉਸ ਨਿਤਾਰੇ ਵਿੱਚੋਂ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਉਭਰੇਵਾਂ ਆ, ਉਹ ਨਿੱਤਰ ਕੇ ਬਹੁਤ ਉੱਭਰਵੇਂ ਰੂਪ 'ਚ ਸਾਹਮਣੇ ਆ ਰਿਹਾ ਕਿ ਸਿੱਖਾਂ ਕੋਲ ਇੱਕ ਇਹੋ ਜਿਹਾ ਸੰਵਿਧਾਨ ਹੈ ਜਿਹਨੂੰ ਅਸੀਂ ਬੇਗਮਪੁਰਾ ਦੇ ਨਾਂ ਨਾਲ ਵੀ ਨਿਵਾਜ਼ਦੇ ਹਾਂ, ਕਹਿੰਦੇ ਹਾਂ। ਪਰ ਇਹ ਸਾਡੀ ਹੋਰ ਜ਼ਿੰਮੇਵਾਰੀ, ਰਿਸਪੌਂਸੀਬਿਲਟੀ ਇਸ ਹੱਦ ਤੱਕ ਵੱਧ ਜਾਂਦੀ ਹੈ ਕਿ ਅਸੀਂ ਇਹਨਾਂ ਗੱਲਾਂ ਨੂੰ ਇਹ ਬਾਕੀ ਦੁਨੀਆ ਦੇ ਸਾਹਮਣੇ ਕਿਸ ਰੂਪ ਵਿੱਚ ਪੇਸ਼ ਕਰਨਾ ਹੈ। ਇਹ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਇਸ ਜਿਹੜੇ ਸਾਡੇ ਨਗਰ ਕੀਰਤਨ ਨੇ, ਜਿਹਨੂੰ ਅਸੀਂ ਪਰੇਡ ਦਾ ਨਾਮ ਵੀ ਦੇ ਦਿੰਦੇ ਹਾਂ ਵੈਸਟਰਨ ਟ੍ਰੈਂਡ ਵਿੱਚ, ਪਰ ਇਹ ਸਾਡੇ ਨਗਰ ਕੀਰਤਨ ਦਾ ਹੀ ਰੂਪ ਨੇ। ਸਾਡੇ ਹੱਥ ਆਈ ਹੋਈ ਇੱਕ ਬੜੀ ਬਖਸ਼ਿਸ਼ ਹੈ ਕਿ ਜੋ ਕੁਝ ਅਸੀਂ ਉੱਥੇ ਕਰਦੇ ਸੀ ਨਗਰ ਕੀਰਤਨ ਦੇ ਰੂਪ ਵਿੱਚ, ਅੱਜ ਇੱਥੇ ਅਸੀਂ ਉਹਨੂੰ ਪਰੇਡ ਦੇ ਨਾਂ ਥੱਲੇ ਕਰਦੇ ਹਾਂ, ਪਰ ਸਾਡਾ ਕਾਰੋ ਕਲਮ ਹੈ ਜਿਹੜਾ ਵਿਚਰਨ ਦਾ ਤਰੀਕਾ ਸਾਰਾ ਉਹੀ ਹੈ। ਸੋ ਇਹ ਜੋ ਸਾਡੀ ਜ਼ਿੰਮੇਵਾਰੀ ਹੈ, ਉਹਨੂੰ ਵੱਧ ਸਮਝੀਏ, ਉਹਦੇ ਵੱਧ ਅਕੀਦੇ ਨੂੰ ਧਾਰੀਏ ਤੇ ਅੱਗੇ ਤੋਂ ਜਿਹੜੇ ਆਪਣੇ ਫਰਜ਼ ਨੇ ਬਾਖੂਬੀ ਨਿਭਾਈਏ। ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰੀਏ ਕਿ ਸਾਡੀ ਕੌਮ ਦੀ ਚੱਲ ਰਹੀ ਆਜ਼ਾਦੀ ਦੀ ਲੜਾਈ ਹੈ, ਉਹਦੇ ਵਿੱਚ ਕੋਈ ਵੀ ਕਿਸੇ ਵੀ ਕਿਸਮ ਦੇ ਬਹੁਤ ਤਰ੍ਹਾਂ ਦੇ ਕੰਮ ਨੇ ਕਰਨ ਵਾਲੇ, ਕਿਸੇ ਵੀ ਕਿਸਮ ਦਾ ਅਸੀਂ ਕੋਈ ਵੀ ਕੰਮ, ਕੋਈ ਆਪਦੀ ਜ਼ਿੰਮੇਵਾਰੀ ਨਿਭਾ ਸਕੀਏ, ਆਪਣੇ ਆਪ ਨੂੰ ਧੰਨ ਭਾਗ ਸਮਝੀਏ। ਤੇ ਸਭ ਤੋਂ ਵੱਡੀ ਗੱਲ ਸਿੱਖ ਦੀ ਅਕੀਦਤ ਦੀ ਹੈ। ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੀਏ ਕਿ ਹੇ ਸੱਚੇ ਪਾਤਸ਼ਾਹ, ਆਪਣੇ ਪੰਥ ਨੂੰ ਇਹਨਾਂ ਖੁਆਰੀਆਂ ਚੋਂ ਕੱਢ, ਆਪਣੇ ਪੰਥ ਤੇ ਨਜ਼ਰੇ ਇਨਾਇਤ ਕਰਦਿਆਂ ਇਹ ਆਜ਼ਾਦੀ ਦਾ ਜੋ ਇੱਕ ਨਿੱਘ ਹੈ ਉਹ ਇਹ ਕੌਮ ਮਾਣੇ ਤੇ ਦੁਨੀਆ ਨੂੰ ਜਿਹੜਾ ਤੇਰੇ ਵੱਲੋਂ ਦਿੱਤਾ ਗਿਆ ਇੱਕ ਰਹਿਣ ਦਾ ਬਹੁਤ ਉੱਤਮ ਜੀਵਨ ਸ਼ਗੂਫਾ ਹੈ, ਉਹਨੂੰ ਅਸੀਂ ਦੁਨੀਆ ਵਿੱਚ ਵੱਡੇ ਰੂਪ ਵਿੱਚ ਵੰਡ ਸਕੀਏ। ਇਸ ਗੱਲ ਦੇ ਭਾਗੀਦਾਰ ਬਣੀਏ, ਮਿਹਨਤ ਕਰੀਏ, ਅਰਦਾਸ ਕਰੀਏ, ਸਿਰੜ ਰੱਖੀਏ, ਸਿਦਕ ਰੱਖੀਏ ਤੇ ਉਹਨੂੰ ਨਿਭਾਈਏ। ਕਿਸੇ ਵੀ ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।